ਕੋਟ ਅਪਰਾਧੀ ਔਰ ਕਰੋੜਾਂ ਅਪਰਾਧ ਨੇ। ਗੁਰ ਨਾਨਕ ਜਿਨ ਸੁਣਿਆ ਪੇਖਿਆ ਔਰ ਜਿਨੇ ਦਰਸ਼ਨ ਕੀਤਾ ਤੁਰਗ ਤਰ ਜਾਂਦਾ, ਪਾਰ ਉਤਰ ਜਾਂਦਾ। ਕੋਟ ਅਪਰਾਧੀ ਤਰਿਆ ਰੇ। ਤੇ ਮਹਾਰਾਜ ਨੇ ਇਹ ਵੀ ਬਚਨ ਕੀਤੇ, ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ ਸਰਬ ਕਲਾ ਭਰਪੂਰੀ ਰੇ। ਔਰ ਉਹ ਭਰਪੂਰ ਏ, ਉਹ ਕੋਟ ਬ੍ਰਹਮੰਡਾਂ ਦਾ ਮਾਲਕ ਏ। ਤੇ ਮਹਾਰਾਜ ਇਹ ਵੀ ਕਹਿੰਦੇ, ਕੋਟ ਅਪਰਾਧ ਹਮਾਰੇ ਖੰਡੋ। ਮਹਾਰਾਜ ਕਰੋੜਾਂ ਅਪਰਾਧ ਤਨ ਕਰਕੇ ਕੀਤੇ ਨੇ ਤੇ ਤੇਰੀ ਸ਼ਰਨ ਆ ਗਏ, ਉਹਦਾ ਖੰਡਨ ਕਰੋ, ਨਾਸ਼ ਕਰੋ, ਖਾਤਮਾ ਕਰੋ ਔਰ ਸਾਡੇ ਤੇ ਕਿਰਪਾ ਕਰੋ। ਇੱਥੇ ਕਹਿੰਦੇ ਬਈ ਸਾਰਾ ਜੀਵਨ ਇਸ ਲਈ ਗੁਰਸਿੱਖ ਪਿਆਰਾ ਜਨਮ ਤੋਂ ਲੈ ਕੇ ਸਾਵਧਾਨੀ ਵਰਤਦਾ ਹੈ ਕਿ ਕਿਤੇ ਪਾਪ ਨਾ ਹੋਵੇ। ਪਾਪ ਮਨ ਕਰਕੇ ਹੁੰਦੇ ਨੇ, ਅਪਰਾਧ ਤਨ ਕਰਕੇ ਹੁੰਦੇ ਨੇ। ਅਪਰਾਧ ਲਈ ਕਾਨੂੰਨ ਹੈ, ਦੁਨੀਆ ਹੈ, ਇਹਦੀ ਦੰਡ ਧਾਰਾ ਬਾਹਰ ਬਣੀ ਹੈ, ਕੈਦਖਾਨੇ ਬਣੇ, ਜੇਲ੍ਹਾਂ ਬਣੀਆਂ ਨੇ। ਤੇ ਪਾਪ ਦਾ ਕੋਈ ਦੰਡ ਨਹੀਂ ਸੰਸਾਰ ਵਿੱਚ, ਕੋਈ ਦੰਡ ਨਹੀਂ ਹੈ। ਪਾਪ ਤੁਸੀਂ ਪੰਚਾਇਤ ਵਿੱਚ ਬੈਠ ਕੇ ਵੀ ਕਰ ਸਕਦੇ ਹੋ, ਘਰੇ ਬੈਠ ਕੇ ਵੀ ਕਰ ਸਕਦੇ ਹੋ, ਗੁਸਤਾਖੀ ਮਾਫ, ਗੁਰੂ ਕੋਲ ਬੈਠ ਕੇ ਵੀ ਇੱਥੇ ਮੇਰੀ ਤਰ੍ਹਾਂ ਕਥਾ ਕਰਦਿਆਂ ਵੀ ਪਾਪ ਕੀਤਾ ਜਾ ਸਕਦਾ ਹੈ, ਬਾਣੀ ਪੜ੍ਹਦਿਆਂ ਵੀ ਪਾਪ ਕੀਤਾ ਜਾ ਸਕਦਾ ਹੈ। ਪਾਪ ਇਹ ਮਨ ਦੀ ਚਿਤਵਨੀ ਮਾੜਾ, ਤੇ ਕਿਹੜਾ ਕਿਸੇ ਨੂੰ ਦੱਸਣਾ, ਅੰਦਰ ਹੀ ਚਿਤਵਣਾ ਹੈ ਨਾ। ਜਦੋਂ ਅੰਦਰ ਦੀ ਚਿਤਵਨੀ ਮਾੜੀ ਹੋ ਗਈ, ਅੰਦਰ ਕਿਸੇ ਪ੍ਰਤੀ ਔਰ ਚਿਤਵਣ ਲੱਗ ਪਿਆ ਮਾੜਾ, ਉਸ ਵੇਲੇ ਔਰ ਪਾਪ ਹੋ ਗਿਆ ਪਾਪ। ਤੇ ਉਹ ਤਨਕ ਤੁਛ ਮਾਤਰ ਵੀ ਕੀਤਾ ਹੋਇਆ ਪਾਪ, ਅੰਦਰ ਦਾ ਮਾੜਾ ਥੋੜਾ ਜਿਹਾ ਵੀ ਚਿਤਵਿਆ ਹੋਇਆ, ਭਾਈ ਗੁਰਦਾਸ ਸਾਹਿਬ ਕਹਿੰਦੇ ਪਤਾ ਕਿੰਨਾ ਖਤਰਨਾਕ ਹੈ। ਹੁਣ ਆਪਣਾ ਤਾਂ ਇਹ ਨਹੀਂ ਪਤਾ, ਮੈਂ ਕਿਸੇ ਨੂੰ ਕਿਉਂ ਕਹਾਂ, ਮੈਨੂੰ ਆਪਦਾ ਪਤਾ ਵੀ ਕਿਤੇ ਥੋੜੇ ਮਾਤਰ ਵਾਹਿਗੁਰੂ ਚਿਤਵ ਲਈਦਾ ਤੇ ਪਤਾ ਨਹੀਂ ਪਾਪ ਕਿੰਨੇ ਕੁ ਹੁੰਦੇ, ਕਿੰਨੇ ਕੁ ਚਿਤਵੀਦਾ, ਕਿੰਨਾ ਕੁ ਮਾੜਾ ਚਿਤਵਿਆ ਜਾਂਦਾ ਹੈ। ਆਪਣੇ ਅੰਦਰ ਦੀ ਹਾਲਤ ਦਾ ਆਪਾਂ ਨੂੰ ਪਤਾ ਹੁੰਦਾ ਹੈ। ਤੇ ਫਿਰ ਉਹ ਜਿਹੜੇ ਭਾਂਬੜ ਨੇ ਉਹਨਾਂ ਨੂੰ ਬੁਝਾਵਾਂਗੇ ਕਿਵੇਂ? ਭਾਈ ਗੁਰਦਾਸ ਸਾਹਿਬ ਕਹਿੰਦੇ ਤਨਕ ਹੀ ਪਾਪ ਕੀਏ, ਤਨਕ ਤੁਛ ਮਾਤਰੀ ਚਿਤਵਨ ਨਾਲ ਮਾੜਾ ਅੰਦਰੋਂ, ਉਹ ਕਿੱਡੀ ਵੱਡੀ ਭਿਅੰਕਰ ਅੱਗ ਹੈ। ਕਹਿੰਦੇ ਤੂਲ ਮੈਂ ਬਜਾਗ ਹੈ। ਤੂਲ ਅਰਥ ਔਰ ਰੂੰ ਦਾ ਹੈ, ਤੇ ਰੂੰ ਦਾ ਢੇਰ ਲੱਗਾ ਹੋਵੇ ਵੱਡਾ ਸਾਰਾ, ਤੇ ਉਹਦੇ ਵਿੱਚ ਇੱਕ ਛੋਟੀ ਜਿਹੀ ਚਿੰਗਾੜੀ ਨਾ ਰਤਾ ਕੁ ਜਿੰਨੀ ਅੱਗ ਦੀ ਸਿੱਟ ਦਿਓ। ਵੱਡੇ ਢੇਰ ਵਿੱਚ ਨਾ ਰੂੰ ਦੇ ਇੱਕ ਰਤਾ ਕੁ ਮਾਤਰ ਅੱਗ ਦੀ ਚਿੜੰਗ ਲਾ ਦਿਓ, ਉਹ ਸੰਭਾਲੀ ਨਹੀਂ ਜਾਏਗੀ, ਸਭ ਕੁਝ ਸਾੜ ਦੇਵੇਗੀ, ਇੰਨੀ ਤੇਜ਼ੀ ਨਾਲ ਚੱਲੇਗੀ। ਭਾਈ ਸਾਹਿਬ ਕਹਿੰਦੇ ਪਾਪ ਥੋੜੇ ਮਾਤਰ ਚਿਤਵਿਆ ਤੇਰੇ ਅੰਦਰ ਦੇ ਔਰ ਜਪ ਤਪ, ਅੰਦਰ ਦੀ ਸ਼ਾਂਤੀ, ਅੰਦਰ ਦਾ ਟਿਕਾਊ, ਅੰਦਰ ਦਾ ਸਕੂਨ ਇੰਨੀ ਤੇਜ਼ੀ ਨਾਲ ਸਾੜੇਗਾ ਜਿਵੇਂ ਅੱਗ ਦੀ ਚੰਗਾੜੀ ਰੂੰ ਦੇ ਢੇਰ ਚੋਂ ਬੁਝਾਈ ਨਹੀਂ ਜਾ ਸਕਦੀ ਔਰ ਉਹਦਾ ਨਸ਼ਟ ਕਰ ਦਿੰਦੀ। ਇੰਨੀ ਤੇਜ਼ੀ ਨਾਲ ਪਾਪ ਤੇਰੇ ਜੀਵਨ ਨੂੰ ਨਸ਼ਟ ਕਰੇਗਾ। ਪਾਪ ਤਪਦਾ ਹੈ, ਤਪਾਉਂਦਾ ਹੈ, ਤੇ ਫਿਰ ਜਦੋਂ ਪਾਪ ਕੀਤੇ ਤੇ ਉਹਦੀ ਤਪਸ਼ ਨੂੰ ਸਹਾਰਨਾ ਪੈਂਦਾ ਹੈ, ਫਿਰ ਜੀਵ ਰੌਲਾ ਪਾਉਂਦਾ ਹੈ, ਦੁਹਾਈ ਮਚਾਉਂਦਾ ਹੈ, ਮੈਨੂੰ ਬਚਾਓ। ਪਾਪ ਕਰਨ ਲੱਗਿਆਂ, ਚਿਤਵਨ ਲੱਗਿਆਂ ਨਹੀਂ ਇਹ ਵੇਖਦਾ, ਤੇ ਫਿਰ ਪਾਪਾਂ ਦਾ ਜਦੋਂ ਭੁਗਤਾਨ ਭੁਗਤਣਾ ਪੈਂਦਾ ਹੈ ਤਦੋਂ ਰੌਲਾ ਪਾਉਂਦਾ ਹੈ। ਤਾਂ ਹੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪਾਪੀ ਕਰਮ ਕਮਾਵਦੇ, ਪਾਪਾਂ ਵਾਲੇ ਕਰਮ ਕਰਦੇ, ਤੇ ਜਦੋਂ ਭੁਗਤਾਨ ਭੁਗਤਣਾ ਪੈਂਦਾ ਫਿਰ ਕੀ ਕਰਦੇ? ਹਾਏ ਹਾਏ, ਫਿਰ ਰੌਲਾ ਪਾਉਂਦੇ, ਦੁਹਾਈਆਂ ਪਿੱਟਦੇ। ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜਿਉ ਮਥਨ ਮਾਧਾਨੀਆਂ ਤਿਉ ਮਥੇ ਧਰਮ ਰਾਏ। ਔਰ ਪਾਪ ਕਰਿੰਦੜ ਕਰਦਿਆਂ ਹੋਇਆਂ ਸਰਪਰ ਮੁੱਠੇ ਅਜ਼ਰਾਈਲ ਫੜੇ ਫੜ ਕੁੱਠੇ ਦੋਜ਼ਖ ਪਾਏ ਸਿਰਜਣਹਾਰੈ ਲੇਖਾ ਮੰਗੈ ਬਾਣੀਆਂ। ਔਰ ਪਾਪੀ ਦੀ ਜਗ੍ਹਾ ਕਿਤੇ ਨਹੀਂ। ਔਰ ਪਾਪ ਕਰਦਿਆਂ ਹੋਇਆਂ, ਪਾਪ ਕਮਾਵੰਦਿਆਂ ਤੇਰਾ ਕੋਈ ਨਾ ਬੇਲੀ ਰਾਮ, ਕਿਸੇ ਨੇ ਬਾਂਹ ਨਹੀਂ ਪਕੜਨੀ। ਪਾਪ ਚਿਤਵ ਨਾ, ਪਰਮਾਤਮਾ ਦਾ ਚਿੰਤਨ ਕਰ, ਤੇਰਾ ਭਲਾ ਹੋ ਜਾਵੇਗਾ। ਔਰ ਪਾਪ ਪਰਮਾਤਮਾ ਦਾ ਚਿੰਤਨ ਕਰੇਗਾ, ਪਰਮਾਤਮਾ ਵੱਲ ਨੂੰ ਜੁੜੇਗਾ, ਉਸ ਮਾਰਗ ਤੇ ਤੁਰੇਗਾ, ਤੇਰਾ ਭਲਾ ਹੋ ਜਾਵੇਗਾ। ਇਸ ਕਰਕੇ ਪਾਪਾਂ ਦੀ ਚਿੜੰਗ ਅੰਦਰ ਨਾ ਲਾ, ਪਰਹੇਜ਼ ਕਰ, ਬਚ। ਮਾੜੀ ਚਿਤਵਣੀ ਤੋਂ, ਮਾੜਾ ਕਰਨ ਤੋਂ, ਮਾੜਾ ਵੇਖਣ ਤੋਂ, ਮਾੜੀ ਜਗ੍ਹਾ ਜਾਣ ਤੋਂ, ਔਰ ਸੱਜਣਾ ਮਾਲਕ ਦਾ ਆਰਾਧਨ ਕਰ।
ਪ੍ਰਾਸ਼ਚਿਤ ਕਰ ਕਿ ਪਰਮਾਤਮਾ ਮੈਂ ਬਖਸ਼ਿਆ ਜਾਵਾਂ, ਤੂੰ ਬਖਸ਼ਣਹਾਰ ਏਂ, ਅਸੀਂ ਜੀਵ ਪਾਪੀ ਆਂ, ਸਾਡੇ ਤੇ ਕਿਰਪਾ ਕਰ। ਮਹਾਰਾਜ ਕਿਰਪਾ ਕਰਦੇ ਨੇ। ਭਾਈ ਸਾਹਿਬ ਅਗਲੇ ਸਵਈਏ ਦੁਆਰਾ ਕਿਰਪਾ ਕਰਦੇ। ਚੀਕਨੇ ਕਲਸ ਪਰ ਜੈਸੇ ਨਾ ਟਿਕਤ ਬੂੰਦ। ਬੜਾ ਚਿਕਨਾਹਟ ਹੋਵੇ, ਚੀਕਣਾ ਕਹਿੰਦੇ ਨੇ ਮਤਲਬ ਉਹਨੂੰ ਥਿੰਦਾਪਨ ਲੱਗਾ ਹੋਵੇ, ਥਿੰਦਾ ਘੜੇ ਦੇ ਉੱਪਰ ਜਾਂ ਘੜੇ ਦੇ ਵਿੱਚ, ਜਿਹੜੇ ਘੜਿਆਂ 'ਚ ਦੁੱਧ ਔਰ ਗਰਮ ਕੀਤਾ ਜਾਂਦਾ, ਤੌੜਿਆਂ 'ਚ, ਕਾੜਨਿਆਂ 'ਚ, ਜਾਂ ਜਿਹੜੀਆਂ ਚਾਟੀਆਂ 'ਚ ਲੱਸੀ ਰਿੜਕੀ ਜਾਂਦੀ, ਜਾਂ ਜਿਨ੍ਹਾਂ ਵਿੱਚ ਮੱਖਣੀ ਆਦਿ ਘਿਓ ਰੱਖਿਆ ਜਾਂਦਾ ਸੀ, ਉਹਨਾਂ ਦੇ ਬਾਹਰ ਵੀ ਚਿਕਨਾਹਟ ਆ ਜਾਣੀ। ਭਾਈ ਗੁਰਦਾਸ ਸਾਹਿਬ ਕਹਿੰਦੇ ਉਹਦੇ ਉੱਪਰ ਪਾਣੀ ਦੀ ਬੂੰਦ ਨਹੀਂ ਖੜਦੀ ਉਸ ਘੜੇ ਤੇ, ਕਿਉਂਕਿ ਚਿਕਨਾਹਟ ਹੈ, ਚਿਕਨਾਹਟ ਦੇ ਨਾਲ ਬੂੰਦ ਨਸ਼ਟ ਹੋ ਜਾਂਦੀ ਏ। ਔਰ ਕਹਿੰਦੇ ਉਹਦੇ ਉੱਪਰ ਪਾਣੀ ਦੀ ਬੂੰਦ ਨਹੀਂ ਖੜਦੀ। ਕਾਲਰ ਮੈਂ ਪਰੈ ਨਾਜ ਨਿਪਜੈ ਨਾ ਖੇਤ। ਚੀਕਨੇ ਘੜੇ ਤੇ ਪਾਣੀ ਦੀ ਬੂੰਦ ਨਹੀਂ ਖੜਦੀ, ਤੇ ਕਲਰਾਖੀ ਜ਼ਮੀਨ ਵਿੱਚ ਬੀਜਿਆ ਬੀਜ ਇੱਕ ਪੱਤਾ ਵੀ ਉਗਵਦਾ ਨਹੀਂ। ਉਧਰ ਬੂੰਦ ਪਾਣੀ ਦੀ ਨਹੀਂ ਖੜਦੀ, ਇੱਧਰ ਇੱਕ ਪੱਤਾ ਉਪਜਦਾ ਨਹੀਂ ਕਲਰੀ ਜ਼ਮੀਨ ਵਿੱਚ ਬੀਜਣ ਨਾਲ। ਜੈਸੇ ਧਰ ਪਰ ਤਰ ਸਿੰਬਲ ਅਫਲ ਅਰ। ਕਹਿੰਦੇ ਜਿਵੇਂ ਧਰਤੀ ਦੇ ਉੱਪਰ ਸਿੰਬਲ ਦਾ ਦਰਖਤ ਹੈ, ਸਿੰਮਲ ਰੁੱਖ ਹੈ, ਬੜਾ ਵੱਡਾ ਹੈ, ਪਰ ਅਫਲ, ਫਲ ਕੋਈ ਨਹੀਂ, ਕਿਉਂਕਿ ਉਹਦਾ ਫਲ ਕੰਮ ਨਹੀਂ ਆਉਂਦਾ, ਪੱਤੇ ਉਹਦੇ ਕੰਮ ਦੇ ਨਹੀਂ, ਫੁੱਲ ਉਹਦੇ ਕੰਮ ਦੇ ਨਹੀਂ। ਮਹਾਰਾਜ ਨੇ ਬਾਣੀ ਅੰਦਰ ਬਚਨ ਕਹੇ, ਸਿੰਮਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ, ਓਏ ਜੇ ਆਵੇ ਆਸ ਕਰ ਜਾਹੇ ਨਿਰਾਸੇ ਕਿਤ, ਫਲ ਫਿੱਕੇ ਫੁੱਲ ਬਕ ਬਕੇ ਕੰਮ ਨਾ ਆਵੇ ਪੱਤ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਅੰਦਰ ਰਸ ਏ, ਨਿਮਰਤਾ ਹੈ, ਮਿਠਾਸ ਏ, ਉਹ ਰਸ ਜਿਹੜਾ ਛੋਟਾਪਨ ਦਿਖਾਉਂਦਾ ਹੈ ਨਾ ਤੈਨੂੰ, ਉਹ ਚੰਗਾ ਹੈ। ਕਿਉਂ? ਗੁਣ ਤੇ ਆਸ਼ਾਈ ਪੱਲੇ ਆ, ਉਹਦੇ ਕੋਲ ਵੱਡੇਪਨ ਦਾ ਹੰਕਾਰ ਏ, ਉਹਦਾ ਫਲ ਕੋਈ ਕੰਮ ਨਹੀਂ ਆਉਣ ਵਾਲਾ। ਵੇਖਿਆ ਬਿਰਖ ਫਲੇ ਜਗ ਦੁੱਖ ਦੇਤ ਜੀ। ਕਹਿੰਦੇ ਜ਼ਹਿਰੀਲੇ ਪੌਦੇ ਪੈਦਾ ਹੋ ਗਏ ਜਿਨ੍ਹਾਂ ਵਿੱਚ ਜ਼ਹਿਰ ਵਾਤੇ। ਕਈ ਐਸੇ ਪੌਦੇ ਬੂਟੀਆਂ ਨੇ, ਉਹਨਾਂ ਨੂੰ ਛੂਹਣ ਦੇ ਨਾਲ ਕਈ ਕਈ ਬਿਮਾਰੀਆਂ ਖਲੀਆਂ ਹੋ ਜਾਂਦੀਆਂ ਨੇ। ਕਈ ਐਸੀਆਂ ਵਸਤੂ ਉਹਨਾਂ ਨੂੰ ਖਾਣ ਦੇ ਨਾਲ ਤੋੜ ਕੇ ਖਾ ਲਈਏ ਤੇ ਉਹ ਕਈ ਰੋਗ ਪੈਦਾ ਕਰ ਦਿੰਦੇ। ਕਹਿੰਦੇ ਉਹ ਜ਼ਹਿਰੀਲੇ ਔਰ ਪੌਦੇ ਧਰਤੀ 'ਚ ਪੈਦਾ ਹੋਏ ਤੇ ਤਨ ਵਿੱਚ ਦੁੱਖ ਪੈਦਾ ਹੋ ਗਏ। ਤੇ ਭਾਈ ਸਾਹਿਬ ਕਹਿੰਦੇ ਆ, ਚੰਦਨ ਸੁਬਾਸ ਬਾਸ ਬਾਸ ਬਸੀਐ ਨਾ। ਇੱਕ ਪਾਸੇ ਧਰਤੀ ਤੇ ਜੰਗਲ ਦੇ ਵਿੱਚ ਚੰਦਨ ਦਾ ਬਿਰਛ ਹੈ, ਚੰਦਨ ਦਾ। ਤੇ ਔਰ ਉਹਦੇ ਬਾਸ ਬਾਸ ਬਾਸੀਐ ਨਾ, ਕਹਿਣ ਲੱਗੇ ਉਹਦੇ ਕੋਲ ਹੀ ਚੰਦਨ ਦੇ ਬ੍ਰਿਛ ਦੇ ਵਾਂਸ ਦਾ ਪੌਦਾ ਹੈ, ਬਿਲਕੁਲ ਕੋਲ ਹੀ। ਤੇ ਕਹਿੰਦੇ ਬਾਸ ਬਾਸੀਐ ਨਾ, ਉਹਦੀ ਬਾਸ ਮੈਨੇ ਆ ਸੁਗੰਧੀ, ਉਹਦੀ ਸੁਗੰਧੀ ਜਿਹੜੀ ਆ ਵਾਂਸ ਆਪਣੇ ਅੰਦਰ ਨਹੀਂ ਧਾਰਨ ਕਰਦਾ। ਹੋਰ ਆਲੇ ਉਦਾਲੇ ਦੇ ਰੁੱਖ ਚੰਦਨ ਦੀ ਸੁਗੰਧੀ ਆਪਣੇ ਵਿੱਚ ਗ੍ਰਹਿਣ ਕਰਦੇ ਆ, ਚੰਦਨ ਦਾ ਗੁਣ, ਤੇ ਦੇਖਣ ਵਾਲੇ ਨੂੰ ਲੱਗਦਾ ਇਹ ਵੀ ਚੰਦਨ ਹੈ। ਮਹਾਰਾਜ ਨੇ ਬਾਣੀ ਅੰਦਰ ਵੀ ਕਿਹਾ ਹੈ, ਚੰਦਨ ਕੇ ਨਿਕਟੈ ਬਸੈ ਬਾਂਸ ਸੁਗੰਧ ਨਾ ਹੋਏ। ਬਾਂਸ ਦੇ ਵਿੱਚ ਸੁਗੰਧੀ ਨਹੀਂ ਹੁੰਦੀ। ਭਾਈ ਸਾਹਿਬ ਕਹਿੰਦੇ ਪਵਨ ਗਵਨ ਮਲ ਮੂੜ ਮੂਤ ਤਾ ਸਮੇਤ ਤੁਜੀ। ਹੁਣ ਇੱਕ ਪਾਸੇ ਉਹ ਚੰਦਨ ਦੇ ਨਾਲ ਹਵਾ ਕਿਸਰ ਕੇ ਆਂਦੀ ਹੈ ਤੇ ਅਗਲੇ ਪਾਸੇ ਉਹ ਸੁਗੰਧਤ ਹੋ ਕੇ ਆਂਦੀ, ਦੇਖਣ ਵਾਲੇ ਨੂੰ ਬੜੀ ਸੁਗੰਧੀ ਵਾਲੀ ਹਵਾ ਆਉਂਦੀ। ਉਹ ਫੁੱਲਾਂ ਦੇ ਕਿਆਰੀਆਂ, ਜਿਸ ਪਾਸੇ ਫੁੱਲਾਂ ਦੀ ਖੇਤੀ, ਉਧਰੋਂ ਹਵਾ ਆਈ ਤੇ ਔਰ ਅਗਲੇ ਪਾਸੇ ਨੂੰ ਆਈ, ਤੇ ਦੇਖਣ ਵਾਲਾ ਕਹਿੰਦਾ ਹਾ ਹਾ ਕਿਆ ਨਜ਼ਾਰਾ ਹੈ ਜੀ, ਕਿੰਨਾ ਆਨੰਦ ਆਇਆ, ਕਿੰਨੇ ਫੁੱਲਾਂ ਵਾਲੀ ਹਵਾ ਆਈ, ਕਿੰਨੀ ਸੁਗੰਧਤ ਹਵਾ ਆਈ। ਉਹੀ ਹਵਾ ਇੱਕ ਪਾਸੇ ਰੂੜੀ ਦੇ ਬੜੇ ਬੜੇ ਢੇਰ ਪਏ ਨੇ, ਗੰਦਗੀ ਦੇ ਢੇਰ ਨੇ, ਉਸ ਪਾਸਿਓਂ ਆਈ ਤੇ ਉਹੀ ਮਨੁੱਖ ਕੇ ਨੱਕ ਨੂੰ ਪਕੜ ਲੈਂਦਾ, ਇੰਨੀ ਦੁਰਗੰਧੀ, ਇੰਨੀ ਬਦਬੂ, ਇੰਨੀ ਭੈੜੀ ਹੈ। ਤਾਂ ਹਵਾ ਹੈ ਨਾ, ਹਵਾ ਵਿੱਚ ਨਹੀਂ ਉਹ ਗੰਦਗੀ। ਗੰਦਗੀ ਤੇ ਸੁਗੰਧੀ ਦੋਨੇ ਉਹਨੇ ਧਰਤੀ ਤੋਂ ਲਏ ਨੇ, ਸੰਸਾਰ ਚੋਂ ਲਏ ਨੇ। ਉਹ ਫੁੱਲਾਂ ਦੇ ਕੋਲ ਦੀ ਆਈ ਤੇ ਉਹਨਾਂ ਦੀ ਸੁਗੰਧੀ ਵਲੇਟਦੀ ਤੁਰੀ ਆਈ, ਉਹ ਦੁਰਗੰਧੀ ਵਾਲੇ ਪਾਸਿਓਂ ਦੀ ਆਈ ਤੇ ਦੁਰਗੰਧੀ ਵਲੇਟਦੀ ਤੁਰੀ ਆਈ। ਕਹਿਣ ਲੱਗੇ ਜੀਵ ਸੰਸਾਰ ਵਿੱਚ ਦੀ ਲੰਘਦਾ, ਇੱਕ ਪਾਸੇ ਕੁਸੰਗਤ ਏ, ਇੱਕ ਪਾਸੇ ਸਤ ਸੰਗਤ ਏ। ਜੇ ਸੰਗਤ ਵੱਲ ਨੂੰ ਜਾਂਦਾ ਹੈ ਤੇ ਉਹਦੇ ਗੁਣਾਂ ਨੂੰ ਸੰਭਾਲਦਾ ਜਾਂਦਾ ਹੈ, ਕੁਸੰਗ ਵੱਲ ਨੂੰ ਜਾਂਦਾ ਤੇ ਮਾੜੇ ਔਗਣ ਲੈ ਕੇ ਅੱਗੇ ਬਦਬੂ ਫੈਲਾਉਂਦਾ ਜਾਂਦਾ ਹੈ, ਉਧਰ ਸ਼ੁਭ ਗੁਣਾਂ ਦੀ ਖੁਸ਼ਬੂ ਫੈਲਾਉਂਦਾ ਜਾਂਦਾ ਹੈ ਔਰ ਲੰਘਦਾ ਜਿਸ ਪਾਸਿਓਂ ਦੀ। ਭਾਈ ਸਾਹਿਬ ਕਹਿੰਦੇ ਗੁਰ ਉਪਦੇਸ਼ ਪਰਵੇਸ਼ ਨਾ ਮੋ ਹਿਰਦੈ ਭਿੱਦੈ। ਭਾਈ ਗੁਰਦਾਸ ਸਾਹਿਬ ਜੀ ਬੜੇ ਪ੍ਰੇਮ ਨਾਲ ਕਹਿੰਦੇ ਨੇ, ਕਹਿੰਦੇ ਮੇਰਾ ਹਿਰਦਾ ਇੰਨਾ ਕਠੋਰ ਹੋ ਗਿਆ। ਅਸੀਂ ਆਪਣੇ ਆਪ ਨੂੰ ਕਹਿਣਾ ਭਾਈ ਸਾਹਿਬ ਦੀ ਇਹ ਅਵਸਥਾ ਨਹੀਂ, ਇਹ ਉੱਤਮ ਵਕਤੇ ਦੇ ਦੁਆਰਾ ਬਖਸ਼ਿਸ਼ ਕਰਦੇ ਨੇ ਔਰ ਆਪਣੇ ਆਪ ਨੂੰ ਗੱਲ ਕਹਿਣੀ ਤੇ ਸਮਝਾਉਣਾ, ਸੂਝ ਦੂਜਿਆਂ ਨੂੰ ਦੇਣੀ। ਭਾਈ ਗੁਰਦਾਸ ਸਾਹਿਬ ਕਹਿੰਦੇ ਇੰਨਾ ਹਿਰਦਾ ਕਠੋਰ ਹੋ ਗਿਆ ਹੈ, ਇਹ ਗੁਰੂ ਦਾ ਉਪਦੇਸ਼ ਸੁਣਦਾ ਹੈ, ਪੜ੍ਹਦਾ ਹੈ, ਪਰ ਉਹਦੇ ਵਿੱਚ ਭਿੱਜਦਾ ਨਹੀਂ।
ਅੱਜ ਗੁਰਬਾਣੀ ਨੂੰ ਸੁਣਿਆ ਵੀ ਬਹੁਤ ਜਾ ਰਿਹਾ ਹੈ, ਸੁਣਨੀ ਚਾਹੀਦੀ ਆ। ਗੁਰਬਾਣੀ ਨੂੰ ਪੜ੍ਹਿਆ ਵੀ ਬਹੁਤ ਜਾ ਰਿਹਾ ਹੈ, ਸੁਣਾਇਆ ਵੀ ਬਹੁਤ ਜਾ ਰਿਹਾ ਹੈ, ਔਰ ਹਿਰਦੇ ਨਹੀਂ ਪਤੀਜਦੇ, ਹਿਰਦੇ ਨਹੀਂ ਭਿੱਜਦੇ, ਅੰਦਰੋਂ ਇਹ ਨਹੀਂ ਭਿੱਜਦੇ। ਅਰਦਾਸ ਗੁਰੂ ਕੋਲ ਵੀ ਕਰ ਲਈ, ਜਪਜੀ ਵੀ ਪੜ੍ਹ ਲਿਆ, ਜਾਪ ਵੀ ਪੜ੍ਹ ਲਿਆ, ਸੁਖਮਣੀ ਵੀ ਪੜ੍ਹ ਲਿਆ, ਸੁਣ ਲਿਆ, ਫਿਰ ਵੀ ਭਰੋਸਾ ਨਹੀਂ ਕਿ ਇਹਨੇ ਸਭ ਕੁਝ ਦੇ ਦੇਣਾ। ਫਿਰ ਹੋਰ ਦਰ ਲੱਭਣ ਆਇਆ, ਹੋਰ ਪਾਸੇ ਜਾਣਾ ਹੈ, ਕਿੱਥੇ ਜਾਈਏ, ਕਿਹੜਾ ਬਾਬਾ ਲੱਭੇ, ਕਿਹੜੀ ਕਬਰ ਮੱਟੀ ਲੱਭੇ, ਜਾ ਕੇ ਉੱਥੇ ਚੱਲੀਏ, ਹੁਣ ਉਹ ਸਾਡੀ ਪੂਰਤੀ ਕਰੇਗਾ। ਗੁਸਤਾਖੀ ਮਾਫ, ਜਿਹਨੂੰ ਗੁਰੂ ਨਾਨਕ ਸਾਹਿਬ ਦੇ ਦਰ ਤੋਂ ਕੁਝ ਨਹੀਂ ਪੱਲੇ ਪੈਂਦਾ, ਯਾਦ ਰੱਖਣਾ ਉਹਨੂੰ ਕਿਦਿਓਂ ਵੀ ਨਹੀਂ ਪੈਂਦਾ। ਜਿਹਨੂੰ ਕਿਦਿਓਂ ਵੀ ਕੁਝ ਪੱਲੇ ਨਹੀਂ ਪੈਂਦਾ, ਇਤਿਹਾਸ ਨੂੰ ਪੜ੍ਹ ਲਓ, ਉਹਦੀਆਂ ਝੋਲੀਆਂ ਗੁਰੂ ਨਾਨਕ ਦੇ ਘਰ ਵਿੱਚੋਂ ਭਰੀਆਂ ਨੇ, ਗੁਰੂ ਘਰ ਵਿੱਚੋਂ ਭਰੀਆਂ ਨੇ। ਕੋਈ ਅਦੇਯ ਵਸਤੂ ਨਹੀਂ ਜਿਹੜੀ ਗੁਰੂ ਕੋਲੋਂ ਨਾ ਮਿਲੇ। ਗੁਰੂ ਸਭ ਕੁਝ ਦਿੰਦਾ ਹੈ। ਗੁਰੂ ਆਵਾਜ਼ ਮਾਰ ਕੇ ਕਹਿੰਦਾ, ਜੋ ਮੰਗੈ, ਜੋ ਵੀ ਮੰਗੇਗਾ ਠਾਕੁਰ ਆਪਣੇ ਤੇ ਮਾਲਕ ਤੋਂ, ਸੋਈ ਸੋਈ ਦੇਵੈ। ਇਹ ਨਹੀਂ ਕਿਹਾ ਮੈਂ ਆਹ ਕੁਝ ਨਹੀਂ ਦੇ ਸਕਦਾ, ਜੋ ਵੀ ਮੰਗੇਗਾ। ਤੇਰਾ ਭਾਂਡਾ ਹੋਣਾ ਚਾਹੀਦਾ, ਤੇਰੀ ਭਾਵਨਾ ਹੋਣੀ ਚਾਹੀਦੀ ਏ। ਕਹਿਣ ਲੱਗੇ ਰਿਦਾ ਕਠੋਰ ਭਿੱਜਦਾ ਨਹੀਂ, ਜੈਸੇ ਮਾਨੋ ਸਵਾਂਤ ਬੂੰਦ ਅਹਿ ਮੁਖ ਲੇਤ ਜੀ। ਕਹਿੰਦੇ ਪ੍ਰਭੂ ਤਾਂ ਨਾਮ ਦੇ ਛੱਟੇ ਦੇ ਰਿਹਾ, ਇਹ ਤਾਂ ਬਖਸ਼ਿਸ਼ਾਂ ਦੇ ਰਿਹਾ। ਤੇ ਕਹਿੰਦੇ ਮੇਰਾ ਹਿਰਦਾ ਪਤਾ ਕਿਸ ਤਰ੍ਹਾਂ ਦਾ ਹੈ? ਸਵਾਂਤੀ ਬੂੰਦ ਡਿੱਗਦੀ ਆ, ਕੇਲੇ 'ਚ ਡਿੱਗੇ ਤੇ ਕਹਿੰਦੇ ਕਪੂਰ ਪੈਦਾ ਹੁੰਦਾ ਹੈ, ਔਰ ਦਰਿਆਵ 'ਚ ਡਿੱਗੇ ਤੇ ਉਹ ਸਿੱਪੀ ਵਿੱਚ ਮੋਤੀ ਪੈਦਾ ਹੁੰਦਾ ਹੈ, ਕੁੱਤੇ ਤੇ ਡਿੱਗ ਪਵੇ ਕੁੱਤੇ ਨੂੰ ਹਲਕ ਹੋ ਜਾਂਦਾ ਹੈ, ਤੇ ਕਹਿੰਦੇ ਸੱਪ ਤੇ ਡਿੱਗ ਪਵੇ ਤੇ ਉਹਦੇ ਅੰਦਰ ਜ਼ਹਿਰ ਬਣ ਜਾਂਦੀ ਏ, ਜ਼ਹਿਰ। ਕਹਿੰਦੇ ਮੇਰਾ ਹਿਰਦਾ ਇਹੋ ਜਿਹਾ ਹੈ ਕਿ ਜਿਵੇਂ ਸੱਪ ਵਿੱਚ ਬੂੰਦ ਡਿੱਗੀ ਔਰ ਸਵਾਂਤੀ ਬੂੰਦ ਉਹ ਜ਼ਹਿਰ ਬਣ ਗਈ। ਕਹਿੰਦੇ ਗੁਰਮਤ ਨੂੰ ਸੁਣਿਆ ਤੇ ਅੰਦਰ ਆਈ ਤੇ ਸੁਣੀ ਪੜ੍ਹੀ ਤਾਂ ਗੁਰਮਤ, ਪਰ ਜ਼ਹਿਰ ਬਣਾ ਦਿੱਤੀ। ਜ਼ਹਿਰ ਬਣਾ ਬਣਾ ਕੇ ਔਰ ਉਹਦਾ ਹੰਕਾਰ, ਉਹਦਾ ਹੋਰ ਕੁਝ ਰੂਪ ਬਣਾ ਬਣਾ ਕੇ ਪੇਸ਼ ਕਰਨ ਲੱਗ ਪਏ। ਕਹਿੰਦੇ ਨਹੀਂ ਸੱਜਣਾ, ਇਹਦੇ ਨਾਲ ਮੋਤੀ ਪੈਦਾ ਕਰ ਅਮੋਲਕ, ਇਹਦੇ ਨਾਲ ਕਪੂਰ ਪੈਦਾ ਕਰ, ਇਹਦੇ ਨਾਲ ਆਪਣੇ ਅਵਗਣ ਦੂਰ ਕਰ, ਹਿਰਦਾ ਪਾਵਨ ਪਾਵਨ ਕਰ, ਪਰਮਾਤਮਾ ਨਾਲ ਜੁੜ ਜਾਏਗਾ, ਮਿਲ ਜਾਏਗਾ, ਤੇਰਾ ਭਲਾ ਹੋਵੇਗਾ, ਜੀਵਨ ਸੁਗੰਧਤ ਹੋ ਜਾਵੇਗਾ। ਜਿਸ ਪਾਸੇ ਨੂੰ ਲੰਘੇਗਾ ਉਧਰ ਦੀ ਆਬੋ ਹਵਾ ਬਦਲਦਾ ਤੁਰਿਆ ਜਾਵੇਂਗਾ। ਗੁਰੂ ਨਾਲ ਜੁੜ, ਗੁਰੂ ਦੇ ਮਾਰਗ ਤੇ ਤੁਰ, ਗੁਰੂ ਗੁਰੂ ਜਪ। ਗੁਰੂ ਤੋਂ ਬਗੈਰ ਕਿਦਿਓਂ ਤੇਰੀ ਸਿੱਖਾ ਝੋਲੀ ਨਹੀਂ ਭਰਨੀ। ਜੇ ਕਿਦਿਓਂ ਭਰਨੀ ਹੈ, ਸਾਰੀਆਂ ਦਾਤਾਂ ਗੁਰੂ ਨੇ ਦੇਣੀਆਂ। ਜੇ ਨਹੀਂ ਮਿਲੀ, ਤੇਰਾ ਭਾਂਡਾ ਨਹੀਂ ਅਜੇ ਸਵਰਿਆ, ਹੋਰ ਸਵਾਰ, ਹੋਰ ਅਰਾਧ। ਗੁਰੂ ਕਿਰਪਾ ਕਰੇ ਸਾਡੇ ਸਾਰਿਆਂ ਤੇ, ਸਾਨੂੰ ਸੁਮੱਤ ਬਖਸ਼ੇ, ਸਾਡਾ ਆਇਆ ਸਫਲਾ। ਬੇਅੰਤ ਭੁੱਲਾਂ ਦੀ ਖਿਮਾ, ਗੁਰੂ ਕੇ ਬਚਨ ਜਾਣ ਕੇ, ਗੁਰਮਤਿ ਦੇ ਬਚਨ ਜਾਣ ਹਿਰਦਿਆਂ ਅੰਦਰ ਵਸਾਵਣੇ।
ਦਾਸ ਪਾਸੋਂ ਵਿਚਾਰਾਂ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ। ਸਤਿਗੁਰੂ ਕੀ ਸੰਗਤ ਸਤਿਗੁਰੂ ਬਖਸ਼ਣ ਜੋਗ, ਅੱਗੇ ਤੋਂ ਸ੍ਰੇਸ਼ਟ ਮਤ ਬੁੱਧ ਬਖਸ਼ਿਸ਼ ਕਰਿਆ ਜੇ, ਜੋ ਪੜ੍ਹ ਪੜ੍ਹਾ ਕੇ ਸਤਿਗੁਰੂ ਗਰੀਬ ਨਵਾਜ ਦੇ ਦਰ ਦੀ ਘਰ ਦੀ ਵਿਚਾਰ ਏ, ਉਹ ਸਤਿਗੁਰੂ ਦੀ ਹਜ਼ੂਰੀ ਅੰਦਰ ਸਤਿਗੁਰੂ ਕੀ ਸੰਗਤ ਨੂੰ ਸੁਣਾ ਸਕੀਏ। ਅਸੀਂ ਪੜ੍ਹਨ ਸੁਣਨ ਵਾਲੇ ਪੜ੍ਹ ਕੇ ਸੁਣ ਕੇ ਉਸ ਮਾਰਗ ਤੇ ਕੁਝ ਨਾ ਕੁਝ ਚੱਲਣ ਦਾ ਯਤਨ ਕਰੀਏ, ਸਾਡਾ ਆਇਆ ਸਫਲਾ। ਇੰਨੀਆਂ ਬੇਨਤੀਆਂ ਪ੍ਰਵਾਨ, ਅਰਦਾਸ ਅੰਦਰ ਸ਼ਾਮਲ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।